ਤੇ ਸਾਰੇ ਪਿੰਡ ਦੀ ਜਿੱਤ ਹੋਈ ਆ ਤੇ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ ਤੇ ਖੁਸ਼ੀ ਦੇ ਮਤਲਬ ਪਹਿਲਦਾਰ ਆ ਡੀਐਮਐਲਏ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ ਕਿਸਾਨ ਜੁਨੀ ਜੁਨੀਅਨ ਨੇ ਵੀ ਬਹੁਤ ਸਾਥ ਦਿੱਤਾ ਸਾਡਾ ਸਾਰਿਆਂ ਦਾ ਜੋ ਕਿ ਸਾਡੇ ਪਿੰਡ ਨੂੰ ਤੀਜੀ ਮਾਰ ਵੱਜ ਚਲੀ ਸੀ ਤੇ ਤੀਜੀ ਮਾਰ ਦੇ ਵਿੱਚ ਸਾਡਾ ਘਰਾਲਾ ਪਿੰਡ ਸਾਰਾ ਹੀ ਖਤਮ ਹੋ ਚੱਲਿਆ ਸੀ ਪਹਿਲਾਂ 84 ਕਿੱਲੇ 7 ਨੰਬਰ ਸਕੀਮ ਚ ਆਈ ਫਿਰ ਸਾਡੇ ਬਾਈਪਾਸ ਚ ਜ਼ਮੀਨ ਆਈ ਜਿਹੜੀ ਰਹੰਦੀ ਖੁੰਦੀ ਜ਼ਮੀਨ ਹੀ ਨਾ ਉਹ ਲੈਂਡ ਪੂਲਿੰਗ ਚ ਖਤਮ ਹੋ ਚੱਲੀ ਸੀ ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਪੀਆਡੀ ਮਤਲਬ ਜਿੱਤ ਪ੍ਰਾਪਤ ਕਰਾਈ ਪਹਿਲਾਂ ਤੇ ਹਾਨੂੰ ਚਲੋ ਸੋਚਦਾ ਕੁਛ ਨਹੀਂ ਤੇ ਜਦੋਂ ਆਪਾਂ ਇਹ ਖਬਰ ਦੇਖੀ ਐ ਖਬਰ ਵੇਖ ਕੇ ਸਾਰਿਆਂ ਦੇ ਮਤਲਬ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਚਿਹਰਾ ਵੀ ਸਾਰਿਆਂ ਦੇ ਆਏ ਤੇ ਸਾਰਿਆਂ ਨੇ ਪਿੰਡਾਂ ਨਾਲ ਰਲ ਮਿਲ ਕੇ ਮਤਲਬ ਆਪਣੀ ਖੁਸ਼ੀ ਪ੍ਰਗਟ ਵੀ ਕੀਤੀ ਆਪਾਂ ਨਾਲ ਮਤਲਬ ਆਡੇ ਹਲਕੇ ਦੇ ਐਮਐਲਏ ਸਾਹਿਬ ਐ ਵੀ ਨਾਲ ਤੁਰੇ ਇਹਨਾਂ ਨੇ ਸਾਨੂੰ ਰਾਹ ਵਿਖਾਏ ਸਾਡੇ ਕਿਸਾਨ ਯੂਨੀਅਨ ਨੇ ਸਾਰਿਆਂ ਨੇ ਰਾਹ ਵਿਖਾਏ ਵੀ ਆਪਾਂ ਰਾਹ ਦੱਸਿਆ ਔਰ ਰਾਹ ਤੇ ਚੱਲੇ ਆ ਜਿੱਦਾਂ ਜਿੱਦਾਂਾਨੂੰ ਦੱਸਿਆ ਗਿਆ ਏ ਉਦਾਂ ਦਾ ਕਰਦੇ ਗਏ ਆ ਤੇ ਇਸੇ ਹਿਸਾਬ ਨਾਲ ਸਾਡੀ ਜਿੱਤ ਪ੍ਰਗਟ ਹੋਈ ਮੇਰਾ ਨਾਮ ਗੁਰਦੇਵ ਸਿੰਘ ਪਿੰਡ ਘਰਾਲੇ ਤੋਂ ਪਹਿਲਾਂ ਸਾਡੀ 84 ਏਕੜ ਜ਼ਮੀਨ ਆ ਗਈ ਉਸ ਤੋਂ ਪਹਿਲਾਂ ਬਾਈਪਾਸ ਚ ਆ ਗਈ ਹੁਣ ਲੈਂਡ ਪੂਲਿੰਗ ਸਕੀਮ ਆ ਗਈ ਤੇ ਸਾਨੂੰ ਇਹ ਹੀ ਹੈ ਕਿ ਮਤਲਬ ਅਸੀਂ ਰੋਟੀ ਤੋਂ ਵੀ ਵੰਜੇ ਰਹਿਣਾ ਤੇ ਅਸੀਂ ਕਮਾਉਣੇ ਜਟਣ ਦੇ ਪੋਤਾਂ ਜੀ ਹੋਰ ਕੋਈ ਕੰਮ ਤੇ ਹੈ ਨਹੀਂ ਸਾਡੇ ਕੋਲ ਜਾਂ ਕੋਈ ਸਰਕਾਰੀ ਨੌਕਰੀਆਂ ਵਾਂ ਜਾਂ ਕੁਛ ਜਾਂ ਕੁਛ ਖੇਤੀਬਾੜੀ ਕਰਦੇ ਆਂ ਖੇਤੀਬਾੜੀ ਕੀਤਾ ਸਾਡਾ ਇੱਕ ਆਪਣੇ ਅਸੀਂ ਬਹੁਤ ਧੰਨਵਾਦ ਕਰਦੇ ਜੀ ਬਿੰਦਰ ਸਿੰਘ ਪਾੜਾ ਜੀ ਦਾ ਐਮਐਲਏ ਸਾਹਿਬ ਦਾ ਸਾਡੇ ਹਲਕੇ ਦੇ ਮੇਰੇ ਸਾਹਿਬ ਜਿਨ੍ਹਾਂ ਨੇ ਸਾਨੂੰ ਸੰਯੋਗ ਦਿੱਤਾ ਬਹੁਤ ਹੀ ਜ਼ਿਆਦਾ ਮਦਦ ਕੀਤੀ ਉਹਨਾਂ ਨੇ ਜਿਹਦੇ ਕਰਕੇ ਅਸੀਂ ਅੱਜ ਸਾਡੀ ਜਿਹੜੀ ਜ਼ਮੀਨ ਨਾਲ ਲੈਂਡ ਪੂਲਿੰਗ ਚੋਂ ਬਾਹਰ ਨਿਕਲੀ ਅਸੀਂ ਜਿੱਤ ਹੋਈ ਆ ਅਸੀਂ ਉਹਨਾਂ ਦਾ ਬਹੁਤ ਹੀ ਜਿਲੋ ਸ਼ੁਕਰਗੁਜ਼ਾਰ ਆ ਤੇ ਕਿਸਾਨ ਯੂਨੀਅਨ ਪਾਰਟੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਸਾਡੇ ਨਾਲ ਅੰਗ-ਸੰਗ ਹੋ ਕੇ ਮੋਢਾ ਲਾਇਆ ਤੇ ਸਾਡੀ ਏਕਤਾ ਹੀ ਜਿਹਦੇ ਵਿੱਚ ਸਾਨੂੰ ਮਤਲਬ ਜੇਤ ਪ੍ਰਾਪਤ ਹੋਈ ਠੀਕ ਆਪਣੀ ਗੱਲ ਕਰੀਏ ਘਰਾਲੇ ਦੀ ਜਿਹੜੀ ਇਸ ਘਰਾਲੇ ਦੀ ਇਹਨਾਂ ਨੇ ਜਿਹੜੀ ਲੈਂਡ ਜਿਹੜੀ ਇਹਨਾਂ ਨੇ ਐਕਵਾਇਰ ਕਰਨੀ ਸੀ ਉਹ ਪਹਿਲਾਂ ਵੀ ਉਹ ਪਿੰਡ ਦਾ ਜਿਹੜਾ ਰਕਬਾ ਉਹ ਆਲਰੇਡੀ ਅੱਗੇ ਇੱਕ ਵਾਰੀ ਐਕਵਾਇਰ ਹੋ ਚੁੱਕਾ ਉਸ ਤੋਂ ਬਾਅਦ ਜੇ ਅੱਜ ਫਿਰ ਦੁਬਾਰਾ ਜੇ ਐਕਵਾਇਰ ਹੋ ਜਾਂਦਾ ਉਹ ਪਿੰਡ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ ਪਹਿਲਾਂ ਵੀ ਸਾਡੇ ਮਾਨਯੋਗ ਹਲਕਾ ਵ代ਗੀ ਉਹਨਾਂ ਨੇ ਮੈਂ ਕੱਲ ਵੀ ਡੀਸੀ ਸਾਹਿਬ ਨੂੰ ਮਿਲ ਕੇ ਆ ਗਵਰਨਰ ਸਾਹਿਬ ਦੇ ਨਾਮ ਤੇ ਮੰਗ ਪੱਤਰ ਤੇ ਉਸ ਤੋਂ ਪਹਿਲਾਂ ਵੀ ਈਮਦਾਨ ਮੇਲਾ ਪਾਈਆਂ ਟਾਈਮ ਵੀ ਮੰਗਿਆ ਸੀ ਉਹਨਾਂ ਨੇ ਸੋ ਅਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਸੀ ਜੀ ਘਰਾਲੇ ਦੀ ਜੇ ਕੋਈ ਵੀ ਅਫਸਰ ਜਾਂ ਕੋਈ ਵੀ ਨੁਮਾਇੰਦਾ ਜਿਹੜਾ ਇੱਥੇ ਅਕਵਾਇਰ ਕਰਨ ਆਊਗਾ ਤਾਂ ਸਾਰਿਆਂ ਨਾਲ ਪਹਿਲਾਂ ਐਮਰਸ ਨਾਲ ਨੋਸ ਕਰਕੇ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਸਾਰਿਆਂ ਤੋਂ ਪਹਿਲਾਂ ਜਿਹੜੀ ਆ ਉਹ ਉੱਥੇ ਮੈਂ ਖੜਾਂਗਾ ਤੇ ਇਹ ਜਿਹੜੀ ਆ ਕਦੀ ਵੀ ਇਹ ਜਿਹੜੀ ਲੈਂਡ ਜਿਹੜੀ ਆ ਅਕਵਾਇਰ ਨਹੀਂ ਹੋਣ ਦੇਵਾਂਗੇ ਸੋ ਅੱਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸੇਬਾਨਾ ਇਕੱਠੇ ਹੋ ਕੇ ਅੱਜ ਅਸੀਂ ਲੱਡੂ ਵੀ ਜਿਹੜੇ ਵੰਡੇ ਆ ਕਿਉਂਕਿ ਸਾਰਿਆਂ ਦੀ ਇਹ ਬਹੁਤ ਵੱਡੀ ਜਿੱਤ ਆ ਸਾਡੇ ਕਿਸਾਨ ਭਾਈਚਾਰਾ ਜਾਂ ਮਜ਼ਦੂਰ ਕਹ ਲਿਏ ਹਰ ਹਰ ਜਥੇਬੰਦੀ ਜਿਹੜੀ ਆ ਉਹਨਾਂ ਨੇ ਸਾਥ ਦਿੱਤਾ ਸੋ ਸਾਰਿਆਂ ਦਾ ਧੰਨਵਾਦ ਕਰਦਾ